ਅਕਤੂਬਰ ਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਸ੍ਰੀ ਅਮਰਿਤਸਰ ਸਾਹਿਬ ਦਾ ਸ਼੍ਰੀ ਦਰਬਾਰ ਸਾਹਿਬ ਸਮੂਹ ਫੁੱਲਾਂ ਅਤੇ ਰੋਸ਼ਨੀ ਨਾਲ ਸਜੇਗਾ ਜੀ ਹਾਂ ਸ੍ਰੀ ਅਮਰਿਤਸਰ ਸਾਹਿਬ ਦੇ ਬਾਣੀ ਸੋਢੀ ਸੁਲਤਾਨ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਗੁਰਪੁਰਬ 8 ਅਕਤੂਬਰ ਨੂੰ ਦੁਨੀਆ ਪਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬੜੀ ਹੀ ਉਤਸ਼ਾਹ ਨਾਲ ਮਨਾਇਆ ਜਾਵੇਗਾ ਕੇ ਸ਼ਹਿਰ ਵਿੱਚ ਅਨੇਕਾਂ ਵਿਸ਼ੇਸ਼ ਸਮਾਗਮ ਕਰਵਾਏ ਜਾਣਗੇ। ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ RAM DAS ਗੁਰ ਜਿਨ ਸਰਿਆ ਤੇ ਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸੇ ਜਨ ਹਾਰੇ ਤਾਰਿਆ ਸੱਚੇ ਪਾਤਸ਼ਾਹ ਚੌਥੇ ਨਾਨਕ ਸੋਢੀ ਸੁਲਤਾਨ ਪਿਤਾ ਤਨ ਤਨ ਸ੍ਰੀ ਗੁਰੂ RAM DAS ਜੀ ਦੇ ਪ੍ਰਕਾਸ਼ ਦਿਵਸ ਦੇ ਮੌਕੇ ਤੇ ਸਮੂਹ ਨਾਨਕ ਨਾਮ ਲੈਵਾ ਸੰਗਤ ਨੂੰ ਵਿਆਹ ਤੇ ਵਿਧਾਈਆਂ ਇਸ ਸੰਬੰਧ ਦੇ ਵਿੱਚ ਇਸ ਵੇਲੇ ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ 에ਰਪੋਰਟ ਦੇ ਉੱਤੇ ਫੁੱਲਾਂ ਦੀ ਸੇਵਾ ਚੱਲ ਰਹੀ ਹੈ ਜਿਦੇ ਚ 20 ਤੋਂ 25 ਕਾਰੀਗਰ ਅਤੇ 30 ਤੋਂ 40 ਸਿੰਘ ਨਾਲ ਸੇਵਾ ਨਿਭਾਰੇ ਹਨ ਅਰਾਈਵਲ ਵੀ ਤੇ ਡਿਪਾਰਚਰ ਵਾਲੇ ਏਰੀਆ ਵਿੱਚ ਵੀ ਜਿੱਥੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਦਰਬਾਰ ਸਚਕੰਡ ਸ੍ਰੀ ਹਰਮੰਦਰ ਸਾਹਿਬ ਦੇ ਮਾਡਲ ਲੱਗੇ ਹਨ ਉਹਨਾਂ ਨੂੰ ਵੀ ਪੂਰਾ ਸਜਾਇਆ ਜਾ ਰਿਹਾ ਹੈ ਇਸ ਤੋਂ ਬਾਅਦ ਅੱਜ ਰਾਤ ਤੋਂ ਬਾਅਦ ਫਿਰ ਰੇਲਵੇ ਸਟੇਸ਼ਨ ਵੱਲ ਸਾਰੀਆਂ ਸੰਗਤਾਂ ਨੇ ਉੱਥੇ ਜਾ ਕੇ ਉਹਨੂੰ ਵੀ ਸਜਾਣਾ ਹੈ ਤਾਂ ਕਿ ਆਉਣ ਵਾਲੀ ਸਾਰੀ ਸੰਗਤ ਨੂੰ ਪ੍ਰਕਾਸ਼ ਦਿਹਾੜੇ ਦੇ ਉੱਤੇ ਆਉਣ ਵੇਲੇ ਪੂਰਾ ਵੈਲਕਮ ਕੀਤਾ ਜਾਵੇ ਅਤੇ ਸਾਰਿਆਂ ਨੂੰ ਮਹਾਰਾਜ ਖੁਸ਼ੀਆਂ ਤੇ ਖੇੜੇ ਬਖਸ਼ਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਪ੍ਰਭਲੀ ਇਨਸਈ ਤਨਤਨ RAM DAS GUR ਜਿੰਸੀਰੀਆ ਤਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਫ ਸਰ ਜਨਹਾਰੇ ਤਾਰਿਆ ऐसे दीनदयाल सतगुरु चौथे गुरु नानक तन गुरु रामदास जी महाराज जी ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਸ੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ 에어ਪੋਰਟ ਦੀ ਸਜਾਵਟ ਦੀ ਸੇਵਾ ਹੋ ਰਹੀ ਹੈ ਜੀ ਇਹ ਸਾਰੀ ਸਜਾਵਟ ਸardar swinderpal singh ji ਅਤੇ ਉਹਨਾਂ ਦਾ ਪਰਿਵਾਰ ਨਿਭਾ ਰਿਹਾ ਹੈ ਜੀ ਤੇ ਪੂਰਨ ਸਹਿਯੋਗ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸardar bhagwan singh ji ਜਥੇਦਾਰ ਸਾਹਿਬ ਗਾਨੀ ਰਕबीर ਸਿੰਘ ਜੀ ਦੇ ਸਹਿਯੋਗ ਨਾਲ ਇਹ ਸਾਰੀ ਸੇਵਾ ਹੋ ਰਹੀ ਹੈ ਜੀ ਇਸ ਤੇ ਵਿੱਚ 30 ਕਾਰੀਗਰ ਤੇ 35 ਤੋਂ 40 ਸੇ ਪ੍ਰੇਮੀ ਸੇਵਾਦਾਰ ਨਾਲ ਜੁੜੇ ਜੀ ਤੇ 35 ਤੋਂ 40 ਕਿਸਮਾਂ ਦੇ ਨੈਸ਼ਨਲ অর ਇੰਟਰਨੈਸ਼ਨਲ ਫਲਾਰਸ ਇਹਦੇ ਵਾਸਤੇ ਮੰਗਾਏ ਗਏ ਨੇ ਜੀ ਮਹਾਰਾਜ ਗੁਰੂ ਰਾਮਦਾਸ ਅਰਸ ਕਰਨ ਸ੍ਰੀ ਗੁਰੂ ਰਾਮਦਾਸ ਮਾਰੇ ਇੰਟਰਨੈਸ਼ਨਲ 에ਰਪੋਰਟ ਤੋਂ ਬਾਅਦ ਰੇਲਵੇ ਸਟੇਸ਼ਨ ਦੀ ਵੀ ਸਜਾਵਟ ਹੋਣੀ ਹੈ ਤਾਂ ਜੋ ਦੂਰ ਦਰਾਡੇੋਂ ਤੋਂ ਆਈ ਹੋਈ ਸੰਗਤ ਦਾ ਪੂਰੇ ਪ੍ਰਕਾਰ ਨਾਲ ਵੈਲਕਮ ਹੋ ਸਕੇ ਜੀ